ਹੋ ਖੂਨ ਰੰਗਾ ਪਾਇਆ ਸੀਗਾ ਸੂਟ ਮਟਿਆਰ ਦੇ, ਮੇਲੇ ਵਿੱਚ ਟੱਕਰੀ ਸੀ ਮੈਨੂੰ ਉਹ ਛਪਾਰ ਦੇ।
ਸੋ ਦੇਖੋ ਜੀ, ਛਪਾਰ ਦੇ ਮੇਲੇ ਦੇ ਵਿੱਚ ਆ ਬਾਬਾ ਜੀ ਬੈਠੇ ਨੇ, ਪੁੱਛਦੇ ਇਹਨਾਂ ਤੋਂ ਕੀ ਚੀਜ਼ ਹੈ ਜੀ ਇਹ?
ਇਹ ਸੁੱਖੇ ਦੀ ਟਿੱਕੀ ਹੈ ਜੀ।
ਸੁੱਖੇ ਦੀ ਟਿੱਕੀ ਹੈ ਜੀ। ਇਹ ਕਾਹਦੇ ਕੰਮ ਆਉਂਦੀ ਹੈ? ਕੀ ਸਰੂਰ ਹੁੰਦਾ ਇਹਦੇ ਨਾਲ?
ਇਹਦੇ ਨਾਲ ਸਰੂਰ ਹੁੰਦਾ, ਇਹਦੇ ਨਾਲ ਧੁੱਪ ਨਹੀਂ ਲੱਗਦੀ ਹੈਗੀ।
ਧੁੱਪ ਨਹੀਂ ਲੱਗਦੀ?
ਹਾਂ, ਇਹਦੇ ਸਿੰਘਾਂ ਸ਼ਹੀਦਾਂ ਦੀਆਂ ਦੇਗਾਂ ਇਹ।
ਠੰਡੀ ਚੀਜ਼ ਹੈ ਜੀ ਇਹ। ਅੱਛਾ ਜੀ।
ਹਾਂਜੀ, ਸਿੰਘਾਂ ਸ਼ਹੀਦਾਂ ਦੀਆਂ ਦੇਗਾਂ ਸੀ, ਰਗੜੇ ਲਾਉਣੇ ਵਾਲੇ, ਇਹਦੇ ਚ ਰਗੜਾ ਪਿਆ, ਅ, ਟਿੱਕੀ ਪਈ ਹੈ ਸੁੱਖੇ ਦੀ।
ਠੀਕ ਹੈ ਜੀ, ਠੀਕ ਹੈ, ਠੀਕ। ਹਾਂਜੀ ਅੰਕਲ ਜੀ, ਕਿੱਥੋਂ ਆਏ ਹੋ? ਹਾਂਜੀ, ਮਲੇਰਕੋਟਲੇ ਤੋਂ ਆਏ ਹੋ।
ਆ ਕਿੰਨੇ ਦਾ?
ਤੇ ਰੰਗ ਬਿਰੰਗੀਆਂ ਮਿਠਾਈਆਂ ਬਣਾਈ ਜਾਂਦੇ ਨੇ। ਦੇਖੋ ਜੀ, ਰੰਗ ਬਿਰੰਗੀ ਮਿਠਾਈਆਂ ਤੇ ਪਾਥੀਆਂ। ਇਹਨੂੰ ਹਿੰਦੀ 'ਚ ਕਹਿੰਦੇ ਜੀ ਖਜਲਾ, ਖਜਲਾ ਕਹਿੰਦੇ ਆ। ਤੇ ਦੁਕਾਨਦਾਰ ਬਹੁਤ ਦੂਰ ਦੂਰ ਆਉਂਦੇ ਨੇ। ਹਾਂਜੀ।
ਬਲੌਗ ਦਾ ਨੇਮ Kkgupta.
ਹਾਂਜੀ।
ਬਲੌਗ ਦਾ ਨੇਮ Kkgupta ਵਾ।
ਪਹਿਲਾਂ ਐਂ ਦੱਸੋ ਵੀ ਤੁਹਾਨੂੰ ਮੇਲਾ ਕਿਹੋ ਜਿਹਾ ਲੱਗਦਾ? ਵਧੀਆ ਲੱਗਦਾ? ਕਿੰਨੇ ਸਾਲ ਤੋਂ ਆ ਰਹੇ ਹੋ ਤੁਸੀਂ ਮੇਲੇ ਦੇ ਵਿੱਚ?
ਬਹੁਤ ਟਾਈਮ ਤੋਂ ਆ ਰਹੀ ਹਾਂ, ਛੋਟੇ ਹੁੰਦਿਆਂ ਤੋਂ ਆ
ਛੋਟੇ ਹੁੰਦੇ ਤੋਂ ਆ ਰਹੇ ਹੋ। ਅੱਛਾ ਅੱਛਾ ਜੀ। ਦੇਖੋ ਜੀ, ਲੱਗਿਆ ਹੋਇਆ ਜੀ ਊਂਟ, ਊਂਟ ਵੀ ਲੱਗਿਆ ਹੋਇਆ ਵਾ ਤੇ ਆਹ ਲੱਗਿਆ ਜੀ ਭੂਤ ਬੰਗਲਾ। ਆਹ ਦੇਖੋ ਜੀ, ਛਪਾਰ ਦੇ ਮੇਲੇ 'ਚ ਡਰੈਗਨ ਵੀ ਲੱਗਿਆ ਹੋਇਆ ਜੀ, ਦੇਖੋ। ਸੋ ਜੀ, ਵੀਡੀਓ ਅਖੀਰ ਤੱਕ ਦੇਖੋ ਤੇ ਚੈਨਲ ਤੇ ਜੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। ਤੇ ਆਹ ਤੁਹਾਨੂੰ ਦਿਖਾ ਰਹੇ ਹਾਂ ਡਰੈਗਨ ਛਪਾਰ ਦੇ ਮੇਲੇ ਦਾ। ਆ ਜਾ, ਆਹ ਦੇਖੋ।
ਆ ਵੀ ਚੱਲਦਾ ਹੈ, ਉਹ ਵੀ ਚੱਲਦਾ ਕਿਸ਼ਤੀ, ਤੇ ਦੋ ਕਿਸ਼ਤੀ ਆ ਜੀ, ਤੇ ਇੱਕ ਕਿਸ਼ਤੀ ਉਹ ਪਰਾਂ ਲੱਗਿਆ ਜੀ। ਤਿੰਨ ਕਿਸ਼ਤੀ ਆ ਛਪਾਰ ਦੇ ਮੇਲੇ ਦੇ ਵਿੱਚ। ਤੇ ਤੁਸੀਂ ਅੱਜ ਦਾ ਛਪਾਰ ਦੇ ਮੇਲੇ ਦਾ ਚੌਥਾ ਦਿਨ ਦੇਖ ਰਹੇ ਹੋ ਤੇ ਨਿਊ ਅਪਡੇਟ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਛਪਾਰ ਦੇ ਮੇਲੇ ਦੀਆਂ ਲਾਈਵ। ਤੇ ਜੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਦੇਖੋ ਜੀ, ਤੁਹਾਡੇ ਪਿਆਰ ਦੀ, ਸਪੋਰਟ ਦੀ ਬਹੁਤ ਲੋੜ ਆ। ਉਮੀਦ ਕਰਦਾ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਵੀਡੀਓ ਨੂੰ ਤੇ ਕੰਟੀਨਿਊ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਤੁਹਾਨੂੰ ਛਪਾਰ ਦੇ ਮੇਲੇ ਦੀ ਪੂਰੀ ਵੀਡੀਓ ਦਿਖਾਵਾਂਗੇ ਲਾਈਵ। ਆਹ ਦੇਖੋ ਜੀ, ਸ਼੍ਰੀ ਭੈਣੀ ਸਾਹਿਬ ਨਾਮਧਾਰੀ ਕੁਲਫੀ ਅਤੇ ਮਿਲਕ ਬਦਾਮ, ਰੇਟ ਪੰਜਾਹ ਰੁਪਏ ਦਾ ਰੇਟ ਹੈ ਜੀ। ਬਹੁਤ ਵਧੀਆ ਜੀ ਕੁਲਫੀ ਆ ਇਹ। ਸੋ ਜੀ ਆਹ ਬੱਚਿਆਂ ਦੇ ਖਿਡੌਣੇ ਲੱਗੇ ਆ, ਦੇਖੋ ਬੱਚਿਆਂ ਵਾਲੇ ਝੂਲੇ ਲੱਗੇ ਹੋਏ ਜੀ ਉਰੇ। ਜਿਹੜੇ ਵੀਰ ਛਪਾਰ ਦੇ ਮੇਲਾ ਇਹ ਲਾਈਵ ਦੇਖ ਰਹੇ ਨੇ, ਉਹਨਾਂ ਦਾ ਫੇਰ ਤੋਂ ਦਿਲ ਤੋਂ ਧੰਨਵਾਦ ਜੀ, ਸਪੋਰਟ ਕਰਦੇ ਆ ਜਿਹੜੇ ਵੀਰ। ਤੇ ਆਪਾਂ ਫੇਰ ਤੋਂ ਤੁਹਾਨੂੰ ਛਪਾਰ ਦੇ ਮੇਲੇ ਦੀ ਲਾਈਵ ਵੀਡੀਓ ਦਿਖਾਉਣ ਲੱਗੇ ਆ। ਕਿੰਨੀ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਦੇ ਵਿੱਚ, ਤੁਸੀਂ ਆਪ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ।
ਆ ਰੇ ਭਾਈ ਰੋਂਦੇ ਦੀ ਵੀਡੀਓ।
ਤੇ ਜੀ ਫੂਡ ਕੋਰਟ ਦੀ ਗੱਲ ਕੀਤੀ ਜਾਵੇ ਤਾਂ ਫੂਡ ਕੋਰਟ ਇੱਥੇ ਦਾ ਪਾਥੀਆਂ ਜੀ ਤੇ ਰੰਗ ਬਿਰੰਗੀਆਂ ਮਿਠਾਈਆਂ ਬਣਾਈ ਜਾਂਦੇ ਨੇ। ਦੇਖੋ ਜੀ, ਰੰਗ ਬਿਰੰਗੀ ਮਿਠਾਈਆਂ ਤੇ ਪਾਥੀਆਂ, ਇਹਨੂੰ ਹਿੰਦੀ 'ਚ ਕਹਿੰਦੇ ਜੀ ਖਜਲਾ, ਖਜਲਾ ਕਹਿੰਦੇ ਆ। ਤੇ ਦੁਕਾਨਦਾਰ ਬਹੁਤ ਦੂਰ ਦੂਰ ਆਉਂਦੇ ਨੇ। ਹਾਂਜੀ
ਤੁਹਾਡੇ ਬਲੌਗ ਦਾ ਨੇਮ Kkgupta?
ਹਾਂਜੀ,
ਬਲੌਗ ਦਾ ਨੇਮ Kkgupta?
ਪਹਿਲਾਂ ਐਂ ਦੱਸੋ ਵੀ ਤੁਹਾਨੂੰ ਮੇਲਾ ਕਿਹੋ ਜਿਹਾ ਲੱਗਦਾ? ਵਧੀਆ ਲੱਗਦਾ? ਕਿੰਨੇ ਸਾਲ ਤੋਂ ਆ ਰਹੇ ਹੋ ਤੁਸੀਂ ਮੇਲੇ ਦੇ ਵਿੱਚ?
ਬਹੁਤ ਟਾਈਮ ਤੋਂ ਆ ਰਹੇ ਹਾਂ, ਛੋਟੇ ਹੁੰਦਿਆਂ ਤੋਂ ਆ ਰਹੇ।
ਛੋਟੇ ਹੁੰਦੇ ਤੋਂ ਆ ਰਹੇ ਹੋ। ਅੱਛਾ ਅੱਛਾ ਜੀ। ਦੇਖੋ ਜੀ, ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ। ਪੰਜਾਬ ਦੇ ਵਿੱਚ ਅਕਸਰ ਮੇਲੇ ਲੱਗਦੇ ਰਹਿੰਦੇ ਨੇ ਤੇ ਦੂਰੋਂ ਦੂਰੋਂ ਭੈਣਾਂ ਪਹੁੰਚੀਆਂ ਨੇ ਮੇਰੀਆਂ ਛਪਾਰ ਦੇ ਮੇਲੇ ਦੇ ਵਿੱਚ। ਸੋ ਆਹ ਭੈਣ ਮੇਰੀ ਮਿਲੀ ਹੈ ਛਪਾਰ ਦੇ ਮੇਲੇ ਦੇ ਵਿੱਚ, ਕਹਿੰਦੀ ਆ ਤੁਹਾਡਾ ਬਲੌਗ ਦੇਖਦੀ ਆ ਮੈਂ ਤੇ ਵਧੀਆ ਬਲੌਗ ਬਣਾਉਂਦੇ ਤੁਸੀਂ। ਤੇ ਆਹ ਲੱਗਿਆ ਪਾਥੀਆਂ ਤੇ ਆਹ ਖਜਲਾ ਲੱਗਿਆ ਜੀ, ਮਸ਼ਹੂਰ ਆ ਜੀ ਪਾਥੀਆਂ, ਕਾਫੀ ਦੂਰੋਂ ਦੂਰੋਂ ਵੀਰ ਆਉਂਦੇ ਆ ਤੇ ਉਰੋਂ ਤਿਆਰ ਹੁੰਦਾ ਜੀ ਖਜਲਾ। ਆਹ ਦੇਖੋ ਗਰਮ ਗਰਮ ਤੇਲ ਦੇ ਵਿੱਚ। ਤੇ ਫੂਡ ਕੋਰਟ ਤੁਹਾਨੂੰ ਮੈਂ ਦੱਸ ਰਿਹਾ ਜੀ, ਫੂਡ ਕੋਰਟ ਇੱਕ ਪਾਸੇ ਆ ਤੇ ਸੇਲ ਦਸ ਰੁਪਈਏ ਵੀਹ ਰੁਪਏ ਦਾ ਸੇਲ ਤੁਹਾਨੂੰ ਉਧਰਲੇ ਪਾਸੇ ਮਿਲ ਜਾਏਗਾ। ਉਹ ਤੋਂ ਤੁਹਾਨੂੰ ਆਪਾਂ ਦਿਖਾ ਚੁੱਕੇ ਆ। ਤੇ ਢੋਲ ਨਗਾਰੇ ਵੱਜਦੇ ਰਹਿੰਦੇ ਆ, ਰੌਣਕਾਂ ਛਪਾਰ ਦੇ ਮੇਲੇ 'ਚ ਫੁੱਲ ਲੱਗਦੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ। ਆ ਬਾਈ ਵਜਾ ਰਹੇ ਨੇ।
ਪਕੌੜੇ ਬਣੇ ਹੋਏ ਗਰਮ ਗਰਮ ਪਕੌੜੇ ਆ, ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ। ਆਹ ਵੀਰ ਬਣਾ ਰਹੇ ਨੇ ਗਰਮ ਗਰਮ ਪਕੌੜੇ। ਕਾਹਦਾ ਪਕੌੜਾ ਜੀ ਵੀਰੇ? ਇਹ ਆਲੂ ਵਾਲਾ ਪਕੌੜਾ। ਠੀਕ ਆ ਜੀ। ਵੀਰੇ, ਤੁਸੀਂ ਕਿੱਥੋਂ ਆਏ ਹੋ? ਕਿੱਥੋਂ ਆਏ ਹੋ ਤੁਸੀਂ? ਬਰਨਾਲੇ ਸ਼ਹਿਰ ਤੋਂ ਆਏ ਹੋ, ਪੰਜਾਬ ਤੋਂ ਆਏ ਹੋ। ਗੁਰੂਆਂ ਪੀਰਾਂ ਦੀ ਧਰਤੀ ਪੰਜਾਬ। ਪੰਜਾਬ ਦੇ ਵਿੱਚ ਅਕਸਰ ਮੇਲੇ ਲੱਗਦੇ ਰਹਿੰਦੇ ਆ, ਛਪਾਰ ਦਾ ਮੇਲਾ ਉਹਨਾਂ ਵਿੱਚੋਂ ਇੱਕ ਹੈ ਜੀ। ਮਾਲਵੇ ਦੇ ਸਭ ਤੋਂ ਬੜੇ ਮੇਲਿਆਂ 'ਚੋਂ ਦੂਜੇ ਨੰਬਰ ਤੇ ਲੱਗਦਾ ਛਪਾਰ ਦਾ ਮੇਲਾ। ਸਰਦਾਰ ਆਈ ਆਪਣੇ ਕੋਲ, ਦੇਖੋ, ਇਹ ਸਬਸਕ੍ਰਾਈਬਰ ਆ, ਇਹ ਇਹਨੇ ਸਾਡਾ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਵਾ। ਕਿਹੋ ਜਿਹਾ ਲੱਗਦਾ ਮੇਲਾ ਵੀਰ ਤੈਨੂੰ?
ਵਧੀਆ ਵੀਰੇ।
ਵਧੀਆ ਲੱਗਿਆ? ਹੋਰ ਕੀ ਕੁਝ ਖਾਧਾ ਪੀਤਾ ਕਿ ਨਹੀਂ?
ਹਾਂਜੀ, ਕਾਫੀ ਕੁਝ ਖਾਧਾ।
ਚੰਡੋਲ ਦੇ ਝੂਟੇ ਲਿੱਤੇ ਕਿ ਨਹੀਂ?
ਲੈਤਾ ਹੀ।
ਕਿਹੋ ਜਿਹਾ ਲੱਗਿਆ?
ਰੋਇਆ, ਰੋਇਆ, ਰੋਇਆ। ਨਹੀਂ, ਰੋਇਆ ਨਹੀਂ। ਬਹੁਤ ਰੋਇਆ।
ਰੋਇਆ ਸੀਗਾ?
ਨਹੀਂ ਨਹੀਂ, ਰੋਇਆ ਨਹੀਂ, ਡਰ ਲੱਗਿਆ।
ਡਰ ਲੱਗਿਆ। ਚੱਲ ਠੀਕ ਆ, ਚੰਡੋਲ ਦੇ ਝੂਟੇ ਨਾਲ ਲਿਆ ਕਰ, ਠੀਕ ਆ।
ਚੈਨਲ ਨੇਮ ਬਾਈ?
ਉਹ ਜੀ ਆਹ ਲੱਗਿਆ ਮੌਤ ਦਾ ਖੂਹ ਤੇ ਉਹ ਲੱਗਿਆ ਚੰਡੋਲ। ਉਹ ਚ ਚੰਡੋਲ ਤੇ ਲੈਨੇ ਆ ਝੂਟਾ ਜੀ। ਚਲੋ ਚੱਲ। ਸੋ ਵੀਰੇ, ਆਹ ਲੱਗਿਆ ਚੰਡੋਲ, ਇਹ ਚ ਲੈਨੇ ਆ ਝੂਟਾ ਤੇ ਤੁਸੀਂ ਦੇਖ ਸਕਦੇ ਹੋ ਜੀ। ਤੇ ਆਹ ਜਵਾਕਾਂ ਦਾ ਲੱਗਿਆ ਹੋਇਆ ਤੇ ਆਹ ਬਾਈ ਤੋਂ ਲੈਨੇ ਆ ਝੂ ਇਹਦਾ ਟਿਕਟਾਂ ਲੈਨੇ ਆ ਜੀ। ਟਿਕਟਾਂ ਸੱਤਰ ਰੁਪਏ ਟਿਕਟ ਆ ਜੀ, ਦਿੰਨੇ ਆ ਬਾਈ ਨੂੰ ਸੌ ਰੁਪਈਆ ਤੇ ਲੈਨੇ ਆ। ਉੱਪਰ ਦਾ ਦਿਖਾਉਂਦੇ ਆ ਤੁਹਾਨੂੰ ਸਾਰਾ ਵਿਊ। ਇੱਕ ਟਿਕਟ ਦੇਣਾ। ਸੋ ਜੀ, ਟਿਕਟਾਂ ਲੈਨੇ ਆ ਤੇ ਦਿਖਾਉਂਦੇ ਆ ਤੁਹਾਨੂੰ ਚੰਡੋਲ ਦਾ ਨਜ਼ਾਰਾ। ਸੋ ਬਣੇ ਰਹੋ ਵੀਡੀਓ ਦੇ ਅਖੀਰ ਤੱਕ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ ਤੇ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋ। ਉਹ ਟਿਕਟਾਂ ਲੈ ਲਈਆਂ। ਆਹ ਚੰਡੋਲ ਦੀ ਟਿਕਟ ਆ ਜੀ, ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਸਾਰਾ ਨਜ਼ਾਰਾ। ਲੋ ਜੀ, ਚੱਲਦੇ ਆ, ਲੈਂਦੇ ਆ ਇਹ ਚੰਡੋਲ 'ਚ ਝੂਟਾ। ਤੁਸੀਂ ਦੇਖ ਸਕਦੇ ਹੋ ਪਿੱਛੇ ਚੰਡੋਲ ਤੇ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ ਛਪਾਰ ਦੇ ਮੇਲੇ ਦਾ। ਸੋ ਆਹ ਲੱਗਿਆ ਜੀ ਚੰਡੋਲ। ਉਹ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ।
ਸੋ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਆਹ ਦੇਖੋ ਜੀ, ਆਹ ਟੈਲੈਂਟ ਦਾ ਬੰਦੇ ਦਾ ਦੇਖੋ, ਆਹ ਚੜ ਜਾਂਦਾ ਉੱਪਰ। ਆਹ ਦੇਖੋ ਜੀ ਕੀ ਕਰਦਾ। ਆਹ ਦੇਖੋ ਜੀ, ਇਹੋ ਜਿਹਾ ਤੁਸੀਂ ਆਪਣੇ ਨਾਂ ਕਰੋ ਕਿਉਂਕਿ ਇਹ ਖਤਰਨਾਕ ਹੈ, ਵੈਰੀ ਡੇਂਜਰਸ। ਵਾਓ, ਚੜ ਗਿਆ ਜੀ ਉੱਪਰ ਦੇਖੋ। ਵਾਓ ਵਾਓ, ਟੈਲੈਂਟ ਹੈ ਜੀ ਦੇਖੋ ਬੰਦੇ ਦਾ। ਬੰਦਾ ਜੀ ਦੇਖਦੇ ਦੇਖਦੇ ਇਹਦੇ ਚੜ ਗਿਆ, ਚੱਲਦੇ ਚੱਲਦੇ ਦੇ ਵਿੱਚ ਇਹਦੇ ਚੜ ਗਿਆ ਜੀ। ਦੇਖੋ ਇਹ ਟੈਲੈਂਟ ਦਾ ਜੀ, ਇਹ ਤੁਸੀਂ ਆਪਣੇ ਨਾਮ ਕਰ ਕਰਕੇ ਦੇਖੋ ਕਿਉਂਕਿ ਇਹ ਨੁਕਸਾਨਦਾਇਕ ਆ, ਇਹ ਵੈਰੀ ਡੇਂਜਰਸ ਆ। ਇਹ ਸਟੰਟ ਬਿਲਕੁਲ ਕਰਨ ਦੀ ਕੋਸ਼ਿਸ਼ ਨਾ ਕਰੋ। ਆਹ ਬਾਈ ਇਹੀ ਦੇਖੋ, ਇਹਨੇ ਟੈਲੈਂਟ ਦਿਖਾਇਆ ਆਪਦਾ। ਇਹ ਹਰੇਕ ਬੰਦਾ ਨਹੀਂ ਕਰ ਸਕਦਾ, ਇਹ ਹਰ ਬੰਦਾ ਨਹੀਂ ਕਰ ਸਕਦਾ। ਆਪ ਕਹਾਂ ਸੇ ਆਏ ਹੋ? ਯੂਪੀ ਸੇ। ਯੂਪੀ ਸੇ ਆਏ ਹੋ। ਦੇਖੋ ਜੀ, ਯੂਪੀ ਤੋਂ ਆਏ ਮੇਰਾ ਵੀਰ। ਆ ਵੀਰ ਨੇ ਇਹਦੇ ਚੜ ਗਿਆ। ਇੰਨਾ ਵੱਡਾ ਤੁਸੀਂ ਰਿਸਕ ਨਹੀਂ ਲੈਣਾ ਕਿਉਂਕਿ ਇਹ ਬੰਦੇ ਦਾ ਕੰਮ ਹੈ, आपका काम है ये, आप ऐसे कर सकते हो, कोई दूसरा बंदा नहीं कर सकता ऐसे। ठीक है, तो ठीक है, लाइक लाइक करो, कमेंट करो और ना उसको बोलना ऊपर रुकने के लिए, मैं ऊपर से दिखाना है सारा कुछ। ठीक है। ਸੋ ਜੀ ਸੋ ਜੀ ਆ ਵੀਰ ਜੀ ਉੱਪਰ ਰੋਕੇਗਾ, ਤੁਹਾਨੂੰ ਦਿਖਾਉਂਦੇ ਆ ਛਪਾਰ ਦਾ ਪੂਰਾ ਵਿਊ, ਛਪਾਰ ਦੇ ਮੇਲੇ ਦਾ। ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਠੀਕ ਹੈ ਜੀ, ਲਾਈਕ ਕਰੋ। ਸੋ ਜੀ ਬਹਿਨੇ ਇਹਦੇ ਵਿੱਚ। ਸੋ ਫਾਈਨਲੀ ਜੀ ਆਪਾਂ ਬੈਠ ਚੁੱਕੇ ਹਾਂ ਚੰਡੋਲ ਦੇ ਵਿੱਚ ਤੇ ਜੀ ਉੱਪਰ ਰੁਕੂਗਾ ਹੀ ਬੰਦਾ, ਦਿਖਾਉਂਦੇ ਹਾਂ ਤੁਹਾਨੂੰ ਉੱਪਰ ਦਾ ਵਿਊ। Wow, very nice. ਸੋ ਜੀ ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਤੁਹਾਨੂੰ ਚੰਡੋਲ ਦੇ ਹੀ ਟੋਪ ਤੇ ਖੜੇ ਆ, ਜਦ ਵੀ ਉੱਪਰ ਆਈ ਸਿਰੇ ਤੇ ਉਹ ਤੁਹਾਨੂੰ ਦਿਖਾ ਰਹੇ ਆ। ਉਹ ਦੇਖੋ ਬਾਈ ਨੇ ਰੋਕਿਆ ਜੀ ਥੱਲੇ। Wow, very nice. ਸੋ ਵੀਰਾ ਵੀਡੀਓ ਨੂੰ ਸ਼ੇਅਰ ਜ਼ਰੂਰ ਲਾਈਕ ਕਰੋ, ਕਮੈਂਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
Wow, very nice. ਤੇ ਜੀ ਸਤੰਬਰ ਦੇ ਵਿੱਚ ਲੱਗਦਾ ਹੈ ਛਪਾਰ ਦਾ ਮੇਲਾ ਇੱਕ ਹਫ਼ਤੇ ਦੇ ਲਈ, ਤੇ ਫੁੱਲ ਰੌਣਕਾਂ ਹੁੰਦੀਆਂ ਜੀ। ਆ ਬਾਈ ਨੂੰ ਕਹਿੰਦੇ ਜੀ ਉੱਪਰ ਰੋਕਣ ਵਾਸਤੇ। ਉਹ ਮੇਰੇ ਉੱਪਰ ਰੋਕੀ, ਉੱਪਰ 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 ਰੋਕੂ ਬਾਈ, ਉੱਪਰ ਰੋਕ ਦੀ, ਉੱਪਰ ਉੱਪਰ ਟੋਪ। ਹਾਂ ਹਾਂ ਹਾਂ, ਉੱਪਰ ਰੋਕੂ ਬਾਈ। ਓ ਵਾਓ, ਰੋਕ ਦੇ ਰੋਕ ਦੇ ਰੋਕ ਬਾਈ। ਸੋ ਜੀ ਬਾਈ ਨੂੰ ਕਿਹਾ ਜੀ ਉੱਪਰ ਰੋਕਣ ਵਾਸਤੇ, ਟੋਪ ਤੇ ਰੋਕਿਆ ਹੋਇਆ ਜੀ। ਦੇਖੋ ਦੇਖੋ, ਕਿਉਂਕਿ ਤੁਹਾਡੇ ਪਿਆਰ ਸਪੋਰਟ ਸਦਕਾ ਮੈਂ ਅੱਜ ਫੇਰ ਤੋਂ ਛਪਾਰ ਦੇ ਮੇਲੇ ਦੇ ਵਿੱਚ ਆਇਆ ਹਾਂ। ਵਾਓ, ਬਹੁਤ ਹੀ ਪਿਆਰਾ ਵਿਊ ਹੈ ਜੀ ਛਪਾਰ ਦੇ ਮੇਲੇ ਦਾ। ਸੋ ਜੀ ਆਹ ਬਾਈ ਨੇ ਰੋਕਿਆ ਜੀ, ਦੇਖੋ। ਸੋ ਜੀ ਫਾਈਨਲੀ ਤੇਰਾ ਧੰਨਵਾਦ ਵੀਰੇ, ਤੇਰਾ ਬਹੁਤ ਬਹੁਤ ਧੰਨਵਾਦ। ਆਹ ਬਾਈ ਨੇ ਟੋਪ ਤੇ ਰੋਕਿਆ ਸੀਗਾ ਜੀ।
ਸੋ ਮਿਲਦੇ ਹਾਂ ਫਿਰ ਤੋਂ ਅਗਲੇ ਬਲੌਗ ਦੇ ਵਿੱਚ, ਨਏ ਵੀਡੀਓ ਦੇ ਵਿੱਚ। ਤੋਂ ਚੱਲਦੇ ਹਾਂ ਅੱਗੇ ਤਾਂ ਤੁਹਾਨੂੰ ਦਿਖਾਉਂਦੇ ਹਾਂ ਛਪਾਰ ਦਾ ਮੇਲਾ। ਵੀਡੀਓ ਅਖੀਰ ਤੱਕ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਤੇ ਛਪਾਰ ਦੇ ਮੇਲੇ ਦੀ ਅਪਡੇਟ ਵੀਡੀਓ ਤੁਹਾਨੂੰ ਦਿੰਦੇ ਰਹਿੰਦੇ ਆ। ਠੀਕ ਆ ਬਾਈ। ਸੋ ਇਹ ਛਪਾਰ ਦੇ ਮੇਲੇ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ ਊਂਟ। ਬਾਕੀ ਜੀ ਇਹਨੂੰ ਕਮੈਂਟ 'ਚ ਦੱਸੋ ਜੀ ਕੀ ਕਹਿੰਦੇ ਆ, ਖੋਤਾ ਨਹੀਂ ਕਹਿੰਦੇ ਪੰਜਾਬੀ ਦੇ ਵਿੱਚ। ਤੇ ਆਹ ਬਾਈ ਦੇਖੋ ਜੀ ਆਇਆ ਵਾ, ਇਹ ਕਿੱਥੋਂ ਆਉਂਦੇ ਆ ਇਹਨਾਂ ਨੂੰ ਪੁੱਛਦੇ ਆ। ਇੰਨੀ ਦੂਰ ਜੀ ਊਂਟ ਲੈ ਕੇ ਆਉਣਾ ਛਪਾਰ ਦੇ ਮੇਲੇ 'ਚ ਛੋਟੀ ਮੋਟੀ ਗੱਲ ਨਹੀਂ ਹੈਗੀ। भाई आप कहाँ से आए हो?
ਯੂਪੀ।
यूपी से आए हो। ये फिर जो ऊंट है ये अपने साथ लेके आए हो इतनी दूर से? ਵਾਓ, ਦੇਖੋ ਜੀ ਛਪਾਰ ਦੇ ਮੇਲੇ ਦੇ ਵਿੱਚ ਊਂਟ ਇੰਨੀ ਦੂਰੋਂ ਲਿਆਇਆ। ਸੋ ਇਹ ਛਪਾਰ ਦੇ ਮੇਲੇ 'ਚ ਲੱਗਿਆ ਜੀ ਭੂਤ ਬੰਗਲਾ, ਆਹ ਦੇਖ ਸਕਦੇ ਹੋ ਭੂਤ ਬੰਗਲਾ। ਰੇਟ ਦੀ ਗੱਲ ਕੀਤੀ ਜਾਵੇ ਤਾਂ ਰੇਟ ਪੰਜਾਹ ਰੁਪਏ ਟਿਕਟ ਹੈ ਜੀ ਇਹਦੀ। ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਚਲੋ ਉਧਰ ਚੱਲਦੇ ਆ, ਤੁਹਾਨੂੰ ਅੱਗੇ ਲੈ ਕੇ ਦਿਖਾਉਂਦੇ ਆ ਤੁਹਾਨੂੰ ਛਪਾਰ ਦਾ ਗਰਮ ਗਰਮ ਖਜਲਾ। ਤੇ ਆਹ ਮੌਤ ਦਾ ਖੂਹ ਲੱਗਿਆ ਹੋਇਆ ਜੀ।
The wheels on the bus go round and round, round and round, round and round. The wheels on the bus go round and round, all through the town. The wheels on the bus. The wipers on the bus go swish, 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 swish. The wipers on the bus go swish, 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 all through the town. The wheels on the bus.
ਸੋ ਜੀ ਅੱਜ ਫੁੱਲ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਦੇ ਵਿੱਚ। ਜੇ ਤੇ ਜੀ ਤੁਹਾਨੂੰ ਸਾਰਾ ਅਪਡੇਟ ਦੇ ਰਿਹਾ ਛਪਾਰ ਦੇ ਮੇਲੇ ਦਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਦੇਖੋ ਜੀ ਤੁਹਾਡੇ ਤੁਹਾਡੇ ਪਿਆਰ ਸਪੋਰਟ ਸਦਕਾ ਫੇਰ ਤੋਂ ਮੈਂ ਛਪਾਰ ਦੇ ਮੇਲੇ ਦੇ ਵਿੱਚ ਆਇਆ ਹਾਂ। ਉਮੀਦ ਕਰਦਾ ਹਾਂ ਕਿ ਤੁਹਾਨੂੰ ਵੀਡੀਓ ਅੱਜ ਦਾ ਵਧੀਆ ਲੱਗਿਆ ਹੋਊਗਾ।
ਦੇਖੋ ਜੀ, ਜਿੱਥੇ ਮੇਲੇ ਦੀ ਗੱਲ ਹੁੰਦੀ ਹੈ ਨਾ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੀ ਧਰਤੀ ਤੇ ਅਕਸਰ ਜਿਹੜੇ ਮੇਲੇ ਨੇ ਇਹ ਲੱਗਦੇ ਰਹਿੰਦੇ ਨੇ ਤੇ ਰੌਣਕਾਂ ਲੱਗਦੀਆਂ ਰਹਿੰਦੀਆਂ ਨੇ। ਉਹਨਾਂ ਵਿੱਚੋਂ ਇੱਕ ਮੇਲਾ ਹੈ ਜੀ ਛਪਾਰ ਦਾ ਮੇਲਾ, ਤੇ ਇਤਿਹਾਸਿਕ ਮੇਲਾ ਹੈ ਤੇ ਬੜੇ ਮੇਲਿਆਂ ਦੇ ਵਿੱਚੋਂ ਮੰਨਿਆ ਜਾਂਦਾ ਹੈ, ਦੂਜੇ ਨੰਬਰ ਤੇ ਲੱਗਦਾ ਛਪਾਰ ਦਾ ਮੇਲਾ। ਤੇ ਦੂਰ ਦਰਾਜੇ ਵੀਰ ਸਾਡੇ ਪਹੁੰਚਦੇ ਛਪਾਰ ਦੇ ਮੇਲੇ ਵਿੱਚ, ਮਾਤਾਵਾਂ ਪੇ ਪਹੁੰਚਦੀਆਂ ਨੇ, ਭੈਣਾਂ ਪਹੁੰਚਦੀਆਂ ਛਪਾਰ ਦੇ ਮੇਲੇ ਤੇ, ਪੂਰਾ ਇੰਜੋਏ ਕਰਦੇ ਆ। ਤੇ ਰੌਣਕਾਂ ਦੇਖ ਸਕਦੇ ਹੋ ਛਪਾਰ ਮੇਲੇ ਦੀਆਂ ਰੌਣਕਾਂ। ਪੁੱਛਦੇ ਇਹਨਾਂ ਤੋਂ ਕੀ ਚੀਜ਼ ਹੈ ਜੀ ਇਹ?
ਇਹ ਸੁੱਖੇ ਦੀ ਟਿੱਕੀ ਹੈ ਜੀ।
ਸੁੱਖੇ ਦੀ ਟਿੱਕੀ ਹੈ ਜੀ। ਇਹ ਕਾਹਦੇ ਕੰਮ ਆਉਂਦੀ ਹੈ? ਕੀ ਸਰੂਰ ਹੁੰਦਾ ਇਹਦੇ ਨਾਲ?
ਇਹਦੇ ਨਾਲ ਸਰੂਰ ਹੁੰਦਾ, ਇਹਦੇ ਨਾਲ ਧੁੱਪ ਨਹੀਂ ਲੱਗਦੀ ਹੈਗੀ।
ਧੁੱਪ ਨਹੀਂ ਲੱਗਦੀ, ਠੰਡੀ ਚੀਜ਼ ਹੈ ਜੀ ਇਹ।
ਹਾਂ, ਇਹਦੇ ਸਿੰਘਾਂ ਸ਼ਹੀਦਾਂ ਦੀਆਂ ਦੇਗਾਂ ਇਹ।
ਅੱਛਾ ਜੀ,
ਹਾਂਜੀ, ਸਿੰਘਾਂ ਸ਼ਹੀਦਾਂ ਦੀਆਂ ਦੇਗਾਂ ਸੀ, ਰਗੜੇ ਲਾਉਣੇ ਵਾਲੇ, ਇਹਦੇ ਚ ਰਗੜਾ ਪਿਆ, ਅ, ਟਿੱਕੀ ਪਈ ਆ ਸੁੱਖੇ ਦੀ।
ਠੀਕ ਹੈ ਜੀ, ਠੀਕ ਆ, ਠੀਕ ਆ। ਯਾਨੀ ਕਿ ਵਧੀਆ ਚੀਜ਼ ਆ।
ਹਾਂਜੀ, ਪੂਰੀ ਵਧੀਆ ਜੀ।
ਛਪਾਰ ਦੇ ਮੇਲੇ 'ਚ ਪੂਰਾ ਸਰੂਰ ਦਿੰਦਾ ਹੈ,
ਇਹ 'ਚ ਕੋਈ ਜਣੀ ਦੀ ਸਾਈਡ ਇਫੈਕਟ ਨਹੀਂ ਹੈਗਾ ਕੋਈ।
ਕੋਈ ਸਾਈਡ ਇਫੈਕਟ ਨਹੀਂ ਹੈਗਾ, ਵਧੀਆ ਚੀਜ਼ ਹੈ ਜੀ ਇਹ।
ਨਾ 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 ਨਾ। ਹਾਂਜੀ ਹਾਂਜੀ ਜੀ।
ਦਿਖਾਈਓ ਕਾਹਦੀ ਹੈ ਜੀ?
ਆਹ ਦੇਖੋ ਜੀ,
ਠੀਕ ਹੈ ਜੀ, ਠੀਕ ਆ। ਤੇ ਮੈਂ ਤੁਸੀਂ ਦੇਖ ਸਕਦੇ ਹੋ, ਆਹ ਦੇਖੋ
ਆਹ ਇਹਦੇ ਚ ਦੇਗ ਅਸੀਂ ਅਸੀਂ ਦਸ ਸਿੰਘਾਂ ਦੀਆਂ ਦੇਗਾਂ ਜੀ।
ਦੇਗਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਦਾ ਗਲਾਸ ਹੈ ਜੀ ਇਹ?
ਆਹ ਗਲਾਸ ਹੈਗਾ ਚਾਲੀ ਰੁਪਏ ਦਾ, ਪੰਜਾਹ ਰੁਪਏ ਦੀ ਟਿੱਕੀ ਹੈ।
ਪੰਜਾਹ ਰੁਪਏ ਟਿੱਕੀ ਹੈ ਜੀ। ਤੇ ਇਹ ਵੀਡੀਓ ਆਪਾਂ YouTube 'ਚ ਪਾ ਸਕਦੇ ਹਾਂ, ਕੋਈ ਚੱਕਰ ਤਾਂ ਨਹੀਂ ਜੀ?
ਪਾ ਦਿਓ ਜੀ, ਪਾ ਦਿਓ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ 'ਚ ਮਾਲਕ ਸਭ ਨੂੰ ਰੱਖੇ। ਸੋ ਇਹ ਛਪਾਰ ਦੇ ਮੇਲੇ 'ਚ ਤੁਹਾਨੂੰ ਘੋਟਾ ਮਿਲ ਜਾਣਾ ਜੀ। ਦੇਖੋ ਇਹਦਾ ਵੀਹ ਰੁਪਏ ਜੀ, ਵੀਹ ਰੁਪਏ, ਵੀਹ ਰੁਪਿਆ। ਆ ਵੀਰ ਜੀ ਆ ਲਓ। ਵੀਰ ਜੀ ਦਾ ਫਾਇਦੇ ਕੀ ਹੁੰਦੇ ਆ? ਸਿੰਘ ਸੂਰਮੇ ਛਕਦੇ ਆ ਇਹ।
ਸਿੰਘ ਸੂਰਮੇ ਯੋਧੇ ਛਕਦੇ ਆ ਜੀ, ਯੋਧਿਆਂ ਵਾਸਤੇ ਬਣੀ ਆ ਜੀ।
ਹਾਂਜੀ ਹਾਂ, ਇਹ ਹਾਂਜੀ ਹਾਂ।
ਸਿੰਘ ਸੂਰਮੇ ਛਕਦੇ ਆ, ਸ਼ੇਰਾਂ ਦੀ ਖੁਰਾਕ ਆ।
ਇਹਦੇ ਵਿੱਚ ਕੀ ਕੀ ਪਾਇਆ ਹੁੰਦਾ?
ਕਾਲੀਆਂ ਮਿਰਚਾਂ, ਲਾਚੀਆਂ, ਬਦਾਮ, ਸੌਂਫ ਸਭ ਕੁਝ ਪਾਇਆ ਹੁੰਦਾ ਜੀ।
ਠੀਕ ਹੈ ਜੀ, ਠੀਕ।
ਅਕਾਲ ਗੁਰੂ ਗਿਆ ਲਾਡਲੀਆਂ ਫੌਜਾਂ, ਸ੍ਰੀ ਅਕਾਲ।
ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਮਾਲਕ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਛਪਾਰ ਦੇ ਮੇਲੇ ਦੇ ਵਿੱਚ ਆਹ ਸਰਦਾਰ ਜੀ ਮਿਲੇ ਆ, ਜਿਹੜਾ ਆਹ ਸਿੰਘ ਸੂਰਮੇ ਛਕਦੇ ਆ, ਉਹ ਚੀਜ਼ ਤੁਹਾਨੂੰ ਦਿਖਾਉਣ ਲੱਗੇ ਆ ਛਪਾਰ ਦੇ ਮੇਲੇ ਦੇ ਵਿੱਚ। ਕਿੰਨੇ ਸਾਲਾਂ ਤੋਂ ਜੀ ਤੁਸੀਂ ਬਾਬਾ ਜੀ ਆ ਰਹੇ ਹੋ ਉਰੇ?
ਉਹਦੇ ਪਹਿਲੀ ਵਾਰੀ ਆਏ ਆ ਜੀ।
ਪਹਿਲੀ ਵਾਰੀ ਆਏ ਹੋ। ਤੇ ਇਹ ਵੀਡੀਓ ਪਾ ਦੀ ਆਇਆ ਆਪਣੇ YouTube ਤੇ, ਕੋਈ ਚੱਕਰ ਤਾਂ ਨਹੀਂ ਆਇਆ? ਕੋਈ ਚੱਕਰ ਤਾਂ ਨਹੀਂ? ਠੀਕ ਹੈ ਜੀ। ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਅਮਰੀਕਾ ਕੈਨੇਡਾ ਵਾਲੇ ਬੰਦੇ ਆਹ ਪੀ ਸਕਦੇ ਨੇ। ਐਨ ਓਕੇ ਰਿਪੋਰਟ ਆ ਜੀ। ਆਹ ਪੀ ਕੇ ਬੰਦਾ ਅਮਰੀਕਾ ਚਲੇ ਜਾਂਦਾ, ਕੈਨੇਡਾ ਚਲੇ ਜਾਂਦਾ, ਹੋਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਲੇ ਜਾਂਦਾ, ਪੰਜਾਬ 'ਚ ਬੈਠੇ ਬੈਠੇ। ਸੋ ਛਪਾਰ ਦੇ ਮੇਲੇ ਦੇ ਵਿੱਚ ਆਓ ਤਾਂ ਇਹਦਾ ਨਜ਼ਾਰਾ ਜ਼ਰੂਰ ਇੱਕ ਵਾਰੀ ਲਓ।
ਸੋ ਜੀ ਉਹ ਵੀਹ ਰੁਪਈਏ ਦਾ ਸੀਗਾ, ਮੈਂ ਵੀ ਪਹਿਲੀ ਵਾਰੀ ਪੀਤਾ ਜੀ। ਤੇ ਉਹ ਸਰਦਾਰ ਜੀ ਕਹਿੰਦੇ ਸਿੰਘ ਸੂਰਮੇ ਛਕਦੇ ਆ ਉਹ ਚੀਜ਼, ਸੋ ਆਪਾਂ ਛਕ ਕੇ ਆਏ ਆ। ਸੋ ਬਹੁਤ ਵਧੀਆ ਲੱਗਿਆ। ਤੁਹਾਨੂੰ ਦਿਖਾਉਂਦੇ ਆ ਛਪਾਰ ਦਾ ਮੇਲਾ, ਹੋਰ ਅੱਗੇ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਸ਼ਾਮ ਦਾ ਕਿੰਨਾ ਵਧੀਆ ਵਿਊ ਆ ਤੁਹਾਡੇ ਸਾਹਮਣੇ। ਸੋ ਜੀ ਇੱਧਰਲੇ ਪਾਸੇ ਆਪਣਾ ਮੋਟਰਸਾਈਕਲ ਸਟੈਂਡ, ਹੋਰ ਤੁਸੀਂ ਸਟੈਂਡ ਲਾ ਸਕਦੇ ਹੋ, ਬਿਲਕੁਲ ਸੇਫ ਆ ਜੀ। ਸੋ ਆਹ ਦੇਖ ਸਕਦੇ ਹੋ ਇੱਧਰਲੇ ਪਾਸੇ ਆ ਲੱਗਿਆ ਕੁਛ, ਤੇ ਸਾਹਮਣੇ ਹੀ ਲੱਗਿਆ ਚੰਡੋਲ, ਉਹ ਦੇਖ ਸਕਦੇ ਹੋ ਚੰਡੋਲ ਲੱਗਿਆ ਸਾਹਮਣੇ। ਤੇ ਛਪਾਰ ਦੀ ਮੇਲਾ ਜੀ, ਰੌਣਕਾਂ ਪੂਰੀਆਂ ਲੱਗ ਚੁੱਕੀਆਂ ਨੇ, ਪੂਰਾ ਮੇਲਾ ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਲੱਗਿਆ ਮੇਲਾ ਜੀ, ਇੱਧਰ ਵੀ ਲੱਗਿਆ, ਚਾਰੋਂ ਪਾਸੇ ਮੇਲਾ ਹੀ ਮੇਲਾ ਲੱਗਿਆ।
ਸੋ ਜੀ ਇੰਨੀ ਮਿਹਨਤ ਦੇ ਜੀ ਦੇਖੋ ਧੁੱਪ 'ਚ ਕੰਮ ਕਰਦੇ ਜੀ ਕੁੜੀ, ਦੇਖੋ ਕਿੰਨੀ ਮਿਹਨਤ ਕਰਦੀ ਹੈ ਛਪਾਰ ਦੇ ਮੇਲੇ ਦੇ ਵਿੱਚ। ਇਹ ਟੈਲੈਂਟ ਹੈ ਜੀ, ਟੈਲੈਂਟ। ਟੈਲੈਂਟ ਨੂੰ ਜੇ ਤੁਸੀਂ ਸਪੋਰਟ ਕਰਦੇ ਹੋ ਤਾਂ ਵੀਡੀਓ ਸ਼ੇਅਰ ਕਰੋ ਜੀ। ਤੇ ਜੀ ਦਸ ਰੁਪਏ ਦਾ ਕੋਈ ਵੱਡੀ ਗੱਲ ਹੈ ਨਹੀਂ। ਛਪਾਰ ਦੇ ਮੇਲੇ ਦੇ ਵਿੱਚ ਤੁਸੀਂ ਟੈਲੈਂਟ ਦੀ ਗੱਲ ਕਰਦੇ ਹੋ ਜੀ, ਆਹ ਦੇਖੋ ਟੈਲੈਂਟ। ਛਪਾਰ ਦੇ ਮੇਲੇ ਦੇ ਵਿੱਚ ਆਓ ਤੇ ਇਹਨਾਂ ਨੂੰ ਇੰਨੀ ਮਿਹਨਤ ਕਰਦੇ, ਦੇਖੋ ਇਹਨਾਂ ਰੰਗ ਲਾਇਆ ਹੋਇਆ ਜੀ, ਸਾਰੇ ਬੰਦੇ ਹੱਸਦੇ ਆ ਉਰੇ ਦੇਖ ਕੇ, ਠੀਕ ਹੈ ਜੀ। ਇਹਨਾਂ ਦੀ ਕੋਈ ਹੈਲਪ ਨਹੀਂ ਕਰਦਾ ਵਾ। ਦਸ ਵੀਹ ਰੁਪਏ ਜਿੰਨੀ ਹੈਲਪ ਹੋ ਸਕੇ ਇਹਨਾਂ ਦੀ ਹੈਲਪ ਕਰੋ, ਕਿਉਂਕਿ ਪੰਜਾਬ ਦੇਖੋ ਗੁਰੂਆਂ ਪੀਰਾਂ ਦੀ ਧਰਤੀ ਹੈ। ਜਿਹੜੇ ਮੇਲੇ ਅਕਸਰ ਉਹ ਲੱਗਦੇ ਰਹਿੰਦੇ ਨੇ, ਆਉਂਦੇ ਰਹਿੰਦੇ ਨੇ। ਸੋ ਆਪਣੇ ਵੱਲੋਂ ਜਿੰਨੀ ਮਿਹਨਤ ਹੋ ਸਕੇ, ਜਿੰਨਾ ਸਾਡਾ ਫਰਜ਼ ਹੋਵੇ, ਇਹਨਾਂ ਦੀ ਹੈਲਪ ਕਰੋ। ਆ ਫੜੀ ਵੀਰੇ। ਸੋ ਵੀਰੇ ਜਿੰਨੀ ਹੈਲਪ ਹੋਵੇ ਇਹਨਾਂ ਦੀ ਹੈਲਪ। ਸੋ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗਿਆ ਹੋਊਗਾ ਤੇ ਡੇਲੀ ਦੀ ਅਪਡੇਟ ਵੀਡੀਓ ਤੁਹਾਨੂੰ ਆਪਾਂ ਦਿੰਦੇ ਰਹਿੰਦੇ ਆ। ਤੇ ਅੱਜ ਮੇਲੇ ਦਾ ਚੌਥਾ ਦਿਨ ਸੀਗਾ ਤੇ ਮਿਲਦੇ ਹਾਂ ਫਿਰ ਤੋਂ ਇੱਕ ਨਏ ਵੀਡੀਓ ਦੇ ਵਿੱਚ। ਜੈ ਪੀਰਾਂ ਦੀ, ਜੈ ਮਸਤਾਂ ਦੀ।
ਲੋ ਜੀ, ਫਾਈਨਲੀ ਸਾਡਾ ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ ਸੀਗਾ ਜੀ, ਉਰੋਂ ਵੀਡੀਓ ਐਂਡ ਆ ਜੀ। ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।
ਅੱਜ ਲਾਟਰੀ ਖੁੱਲੂਗੀ ਭਾਈ।
ਇੰਨੀ ਮਿਹਨਤ ਨਾਲ ਜੀ ਵੀਡੀਓ ਬਣਾਉਂਦੇ ਆ।
ਲਾਈਵ ਡਰਾ ਸਰਕਾਰੀ ਲਾਟਰੀ ਅੱਜ ਖੁੱਲੂਗੀ।
ਸੋ ਸਾਡਾ ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ ਸੀਗਾ।
ਅੱਜ ਖੁੱਲੂਗੀ।
ਮਿਲਦੇ ਹਾਂ ਫਿਰ ਤੋਂ ਇੱਕ ਨਵੇਂ ਦਿਨ ਤੇ ਨਵੇਂ ਸਵੇਰ ਦੇ ਨਾਲ ਨਵੇਂ ਬਲੌਗ ਦੇ ਵਿੱਚ। ਸੋ ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਹੋ ਗੁੱਗਾ ਜਾਹਰ ਪੀਰ ਜੀ ਦੀ।
Blessings come one in a dozen. The other eleven give something from nothing. I sit here looking for an answer. Maybe the biggest question was in the last chapter. You gave me the soul I have today. Without you, I never could have moved away. But now I see what you teach. I do believe I always should have stayed. Yeah. Is this really happening? I can't believe it's true. I'm just as surprised as you.